ਬਾਹਰ ਨਿਕਲ ਓਏ ਹਰਾਮ ਦਿਆ।
ਮਖਾਂ ਪਿਓ ਸਦਕੇ, ਕਾਲ ਤਾਂ ਮੈਂ ਆਪਣੇ ਪਾਵੇ ਨਾਲ ਬੰਨ੍ਹ ਰੱਖਿਆ। ਓਏ ਜਾ, ਚਲਾ ਜਾ, ਨਹੀਂ ਤਾਂ ਮੇਰਾ ਜਾਣਾ ਕੱਖ ਨਹੀਂ ਤੇ ਤੇਰਾ ਰਹਿਣਾ ਕੱਖ ਨਹੀਂ। ਓਏ ਬਦਬਖਤਾ, ਤੇਰੀਆਂ ਫਾਖੜਾਂ ਤਾਂ ਮੇਰੇ ਪੁੱਤਰ ਹੀ ਕਰ ਦੇਣਗੇ।
ਓਏ ਆਪਣੇ ਪੁੱਤਰਾਂ ਨੂੰ ਨਵਾ ਧਵਾ ਕੇ ਮੌਤ ਦੇ ਗਾਨੇ ਬੰਨ੍ਹ ਦੇ ਬਦਬਖਤਾ, ਕਿਉਂਕਿ ਬਲੀ ਦੇ ਬੱਕਰੇ ਦੀ ਉਮਰ ਪਾਣੀ ਦੇ ਬੁਲਬੁਲੇ ਜਿੰਨੀ ਹੁੰਦੀ ਏ। ਓਏ ਨਾਲੇ ਤੇਰੇ ਵਰਗਾ ਬੁੱਢਾ ਦੀਵਾ ਜਦ ਬੁਝਦਾ ਏ ਨਾ, ਉਹ ਕੁਝ ਜ਼ਿਆਦਾ ਹੀ ਫੜਫੜਾਉਂਦਾ ਏ, ਹਰਾਮ ਦਿਆ।
ਓਏ ਕਲਾਲਾ, ਓਏ ਖੂਹ 'ਚ ਡਿੱਗੀ ਇੱਟ ਕਦੇ ਸੁੱਕੀ ਨਹੀਂ ਨਿਕਲੀ ਤੇ ਹਵੇਲੀ 'ਚ ਆਇਆ ਵੈਰੀ ਕਦੇ ਜਿਉਂਦਾ ਨਹੀਂ ਮੁੜਿਆ। ਓਏ ਮੈਨੂੰ ਪਤਾ ਸੀ ਤੂੰ ਆਉਣੋਂ ਟਲਣਾ ਨਹੀਂ, ਤੇ ਮਖਾਂ ਪਿਓ ਸਦਕੇ ਜਾਣ ਤੈਨੂੰ ਮੈਂ ਨਹੀਂ ਦੇਣਾ।
ਓਏ ਕਿਨਾਰੇ ਤੇ ਖੜ੍ਹੇ ਹੋ ਕੇ ਤੂਫਾਨ ਦਾ ਅੰਦਾਜ਼ਾ ਨਹੀਂ ਲਾਈਦਾ ਦਿਲਾਵਰਾ। ਓਏ ਹਿੱਕ 'ਚ ਵਾਜੇ, ਅੱਜ ਤਾਂ ਜੱਟ ਨੂੰ ਰੱਬ ਵੀ ਨਹੀਂ ਰੋਕ ਸਕਦਾ। ਹੁਣ ਭੱਜ ਹਰਾਮ ਦਿਆ।